ਤੁਹਾਡ ਜੀ ਅਸੀਂ ਸੁੱਖਾ ਸੁਖਦਿਆਂ ਨੂੰ ਇਹ ਦਿਨ ਆਇਆ ਸੀ ਬੜੇ ਚਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ ਅਸੀਂ ਸਾਡੇ ਵੀਰੇ ਨੂੰ ਸੁਭਦੀ ਪਨੋ ਬੜੇ ਪਿਆਰ ਨਾਲ ਬਈ ਆਈ ਦੇ ਵਿੱਚ ਕਰੀਆ ਅਰਦਾਸਾਂ ਦੇ ਨਾਲ ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ ਅਕਾਲ ਪੁਰਖ ਵਾਹਿਗੁਰੂ ਜਣੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣੀਆਂ ਨੇ ਬਿਲਕੁਲ ਅਸੀਂ ਹੋਣਾ ਬਾਪੂ ਜੀ ਹੋਰਿਆਂ ਦੇ ਲੋਕੀਂ ਤੁਹਾਰੀ ਲੰਬੀ ਉਮਰ ਚਾਹੁੰਦੇ ਆ ਅਸੀਂ ਚਾਹੁੰਦੇ ਆ ਸੋਹ ਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਹੋਰ ਤੱਕ ਜਾਂਦੇ ਰਹੀ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇਹਨੇ ਨੇ ਦੁਆਵਾਂ ਮਾਤਾ ਦੇ ਖਾਲੀ ਰ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜਿਹੜਾ ਸੌਦਾ ਵਟੇ ਸੀ ਸੁੱਚੇ ਮੋਤੀ ਭੇਂਟ ਕਰੇ ਸੀ ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ ਛਾਇਦ ਸਿਆਣੇ ਸਮਝਦੇ ਨੇ ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਅਸਟਾ ਸੁੱਚੇ ਮੋਤੀ ਚੋਰੀ ਹੋ ਦੀ ਪਾ ਦੇ ਸੀ ਸੰਤਾ ਗਿਆਰਾ ਜੋਂ ਨੇ ਪਤਾ ਲੱਗਿਆ ਸੀ ਸਾਡਾ ਸੁਭ ਕੀਤੀ ਨਹੀਂ ਗਿਆ ਸਾਡੇ ਕੋਲੀ ਹੈ ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿੱਚ ਦਸਾਂ ਕਾ ਕਰਕੇ ਸਾਡਾ ਸੁਖਨੀ ਸਾਹਿਬ ਦੇ ਬਾਟਾ ਦੀ ਲੜੀ ਅਸੀਂ ਟੁੱਟਣ ਨਹੀਂ ਦਿੱਤੀ। ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ। ਅਸੀਂ ਵੀਡੀਓ ਨੇ ਵੀ ਦੱਸ ਰਹੇ ਹਾਂ ਅਸੀਂ ਕਿਹਾ ਸੀ ਕਿ ਇਹ ਬਾਗ ਮਾਤਾ ਉਹਨੂੰ ਖੋਲਣਗੇ ਜਦੋਂ ਹਮੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਬਚੂਗੀ। ਕਿਸੇ ਨੇ ਕਲਪਣਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਸ ਆਕਾਲਪੁਰ ਖੋਹਾਈ ਗੁਰ ਜੀ ਨੇ ਬਾਬਾ ਸ੍ਰੀ ਚੰਦ ਜੀ ਨੇ ਪਤਾ ਹੀ ਕਿਵੇਂ ਸਾਡੇ ਤੋਂ ਇਹ ਗੱਲ ਪਹਿਲੇ ਕਹਾ ਦਿੱਤੀ। ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸ੍ਰਿੱਖਿਆ ਕਰਦੀ ਨੇ ਜਿੰਨੇ ਵੀ ਉਹਨਾਂ ਦੇ ਸ੍ਰਿੱਖੇ ਉਹਨਾਂ ਨੂੰ ਸਾਰਿਆਂ ਨੂੰ ਬੇਸੀ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੰਦਾ ਕਿਉਂਕਿ ਅੱਲਾ ਸਾਡਾ ਨੇ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ ਖਾਸ ਕਰਕੇ ਸਾਡੇ ਵਿੱਚ ਸੁਪਾਲ ਲੰਮਰਦਾਰ ਸਾਹਿਬ ਉਹਨਾਂ ਦੇ ਵੀ ਪਰਿਵਾਰ ਦਾ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਆ ਸੋ मैं कहना आप अरदस होनी है कीर्तन दिवान चल रहे हैं बबा हरजीत सिंह जी इंग्लैंड स्पैशल जथा आया क्योंकि हर एक नागा जो आशीर्वाद लेना उस तो बाद मैं जी ने बेनती जरूर करा कि जलों बबा जी का सफा बाबा जी चले गए साधिया बच्चों ने एक अरदस करी से बापू जी के चेहरे से खुशी देखनी है मैं कह भी बापू जी थोड़ी ਫੋਨਾ ਰੁਕਣਾ ਪਹਿਲਾਂ ਤੁਹਾਨੂੰ ਸਾਡੀਆਂ ਬੱਚੀਆਂ ਨੇ ਉਹ ਲਾਸਟ ਵਾਰ ਸਾਡੀ ਜਿਹੜੀ ਭੋਰੀਆਂ ਗਾਉਣੀਆਂ ਨੇ ਉਹ ਬੱਚੀਆਂ ਨੇ ਲੱਡੂ ਵੰਡੇ ਤੁਹਾਡੇ ਕੀ ਦੀ ਖੁਸ਼ੀ ਹੈ ਜਿਹੜੀ ਉਸ ਬਰੋਤੇ ਥੱਲੇ ਅਰਦਾਸਾਂ ਕਦੇ ਵਿਅਰਥ ਨਹੀਂ ਜਾਂਦੀਆਂ ਜਿਦੀ ਜਿਦੀ ਅਰਦਾਸ ਹੋਈ ਆ ਉਹ ਬੰਦਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ ਤੇ ਬਾਕੀ ਵਿਚਾਰਾ ਫੋਥੇ ਕਰਾਂਗੇ ਆਪਾਂ ਸਾਰੇ ਹੁਣ ਆਪਣੇ ਸਤਿਕਾਰ ਦੇ ਨਾਲ ਸੋ ਅੱਜ ਖੁਸ਼ੀ ਦੀ ਗੱਲ ਇਹ ਆ ਕਿ ਸਿੱਤੂ ਵੀਰੇ ਦੀ ਦੂਜੀ ਮਾਂ ਟਿੱਪਿਆਂ ਦਾ ਕੁੱਟ ਵਾਲੀ ਮਾਂ ਵੀ ਸਾਡੇ ਵਿੱਚ ਹੈ ਸੋ ਅੱਜ ਇੱਕ ਮਾਂ माता चरण कौर सारे जानते भी बचा छोटा होकर अंपेयर नहीं किया बुलावे जलत सो अए ने राजधारीवाल बलविंदर धारीवाल हरिंदर होंडल जी सारे ही सा मेहमान है बड़े सत्या उस तुद आप अगली कार्रवाई करते हैं सो सारे बीजती है सारे बच्चों ਸੋ ਵੀ ਦੀ ਆ ਵੀ ਆਪਣਾ ਪਿਰੇਵਾਰਾਂ ਨੇ ਵੀ ਆ ਮਹਾਰਾਜ ਜੀ ਹਜ਼ੂਰ ਦੇ ਵਿੱਚ ਢੋਲ ਦੀ ਵੀ ਆਉਂਦਾ ਉੱਥੇ ਬੜੇ ਆਦਰ ਸਤਿਕਾਰ ਦੇ ਨਾਲ ਜਾਣਾ ਆਪਾਂ ਸਾਰਿਆਂ ਨੇ ਪੈ ਬੈਂਡ ਵੀ ਵਜਦਾ ਆਪਾਂ ਬੜੇ ਨੀਵੇਂ ਹੋ ਕੇ ਜਾਣਾ ਤੇ ਚਲੋ ਆਪਾਂ ਸਾਰੇ ਹੁਣ ਬਾਕੂ ਜੀ ਨੂੰ ਲੈ ਕੇ ਅੱਗੇ ਚੱਲਦੇ ਆਂ ਜੀ